ਰੇ ਮਨ ਡੀਗ ਨ ਡੋਲੀਐ ਸੀਧੈ ਮਾਰਗ ਧਾਉ, ਪਾਛੈ ਬਾਘ ਡਰਾਵਣੋ ਆਗੈ ਅਗਨ ਤਲਾਉ।
ਜੇ ਮਨ ਜੱਕਾ ਤੱਕਾ ਕਰਦਾ ਨਾ ਵੀ ਸੱਚ ਨੂੰ ਮੰਨਾਂ ਕਿ ਨਾ ਮੰਨਾਂ, ਮੰਨਾਂ ਕਿ ਨਾ ਮੰਨਾਂ, ਇਹ ਕਹਿੰਦੇ ਛੱਡ ਦੇ ਹੁਣ ਤੂੰ ਮੰਨੇ ਲੈ, ਸਿੱਧੇ ਮਾਰਗ ਧਾਓ
ਧਾਓ ਹੋਣਾ ਚਾਹੀਦਾ ਕਿ ਪਾਓ ਹੋਊਗਾ?
ਧਾਓ, ਧਾਵਾ ਕਰਕੇ ਜਾ, ਤਕੜਾ ਹੋ ਕੇ ਜਾ।
ਧਾਵਾ ਬੋਲਣਾ ਇੱਕ ਤਰ੍ਹਾਂ ਦਾ ਹੈ ਜੀ।
ਧਾਵਾ ਬੋਲਣਾ, ਹਾਂ, ਵਿਕਾਰਾਂ ਨਾਲ ਲੜਦੇ ਹੀ ਜਾਣਾ ਨਾ, ਫਿਰ ਧਾਵਾ ਹੀ ਹੈ। ਧਾ ਕੇ ਜਾ, ਤਕੜਾ ਹੋ ਕੇ ਜਾ, ਪੂਰੇ ਰੁਕਾਵਟਾਂ ਨੇ ਉਹਨਾਂ ਨੂੰ ਪਰੇ ਕਰਦਾ ਜਾ। ਪਾਛੇ ਬਾਘ ਡਰਾਵਣੋ, ਪਿੱਛੇ ਡਰਾਵਣੋ ਬਾਘ ਹੈ, ਪਿੱਛੇ ਕਾਲ ਹੈ, ਮੌਤ ਹੈ, ਸਮਾਂ ਮੁੱਕ ਜਾਣਾ। ਅੱਗੇ ਅਗਨ ਤਲਾਓ, ਅੱਗੇ ਕੀ? ਅੱਗੇ ਤ੍ਰਿਸ਼ਨਾ, ਅੱਗੇ ਤ੍ਰਿਸ਼ਨਾ, ਪਿੱਛੇ ਬਾਘ ਡਰਾਵਣਾ। ਜੇ ਨਹੀਂ ਜਾਏਗਾ ਤਾਂ ਕਾਲ ਨੇ ਤਾਂ ਆਏ ਜਾਣਾ, ਉਹ ਨਹੀਂ ਛੱਡਣ ਲੱਗਿਆ, ਸਮਾਂ ਮੁੱਕ ਜਾਣਾ। ਜੇ ਅੱਗੇ ਜਾਏਗਾ ਜਿਹੜੇ ਰਸਤੇ ਜਾਣਾ ਅਗਨ ਤਲਾਓ ਅੱਗੇ, ਇਸ ਕਰਕੇ ਸਿੱਧੇ ਰਸਤੇ ਚੱਲ। ਡਿੱਗੇ ਡੋਲੇਗਾ ਤਲਾਓ ਅੱਗੇ, ਡਿੱਗ ਜਾਏਗਾ ਪਿੱਛੇ, ਤ੍ਰਿਸ਼ਨਾ ਦੀ ਅੱਗ 'ਚ ਚੱਲਦਾ ਰਹੇਗਾ। ਹਾਂਜੀ,
ਅੱਛਾ, ਵੀ ਬਹੁਤ ਭੀੜਾ ਰਸਤਾ ਹੈਗਾ, ਪਿੱਛੇ ਬਾਘ ਪਿਆ ਹੋਇਆ, ਮੂਹਰੇ ਅੱਗ ਦਾ ਤਲਾਓ ਹੈ, ਤਾਂ ਉਹ ਪਗਡੰਡੀ ਪਰ ਨੂੰ ਨਿਕਲ ਜਾ ਹੈ ਜੀ।
ਖੰਨੇ ਤਿੱਖੀ ਬਾਣੋਂ ਨਿੱਕੀ ਐ ਮਾਰਗ ਜਾਣਾ, ਅਗਨ ਸਾਗਰ ਦੇ ਵਿੱਚੇ ਨਾ ਰਹਿ, ਅਗਨ ਸਾਗਰ 'ਚ ਰਹਿ ਜਾਏਗਾ। ਜੇ ਗੋਲ ਮੋਲ ਚੱਲਦਾ ਰਿਹਾ ਨਾ ਤਾਂ ਵਿੱਚੇ ਰਹੇਗਾ, ਜੇ ਸਿੱਧਾ ਸਿੱਧਾ ਚੱਲਿਆ ਕਿਤੇ ਨਾ ਕਿਤੇ ਪਾਰ ਹੋ ਜਾਏਗਾ। ਜੇ ਸਰਕਲ ਨੂੰ ਪਾਰ ਕਰਨਾ ਸਿੱਧੇ ਚੱਲੀਏ, ਜੇ ਘੁੰਮੀ ਜਾਈਏ ਤਾਂ ਸਰਕਲ ਦੇ ਅੰਦਰ ਹੀ ਰਹਾਂਗੇ।
ਸਹਸੈ ਜੀਅਰਾ ਪਰ ਰਹਿਓ ਮਾ ਕੋ ਅਵਰ ਨਾ ਢੰਗ, ਨਾਨਕ ਗੁਰਮੁਖੀ ਛੁੱਟੀਐ ਹਰ ਪ੍ਰੀਤਮ ਸਿਉ ਸੰਗ।
ਹਾਂ, ਸਹਿ ਜੀਅਰਾ ਪਰ ਰਹੇ ਹੋ, ਜੀਅਰਾ ਜਿਹੜਾ ਹੈ ਸਹਿ ਦੇ ਵਿੱਚ ਪਿਆ ਹੋਇਆ, ਸ਼ੰਕਾ 'ਚ ਪਿਆ ਹੋਇਆ, ਭਬਲ ਭੂਸੇ 'ਚ ਪਿਆ ਹੋਇਆ, ਡਰ ਭੈ 'ਚ ਪਿਆ ਹੋਇਆ। ਕਿਤੇ ਐ ਨਾ ਹੋ ਜਵੇ, ਜੇ ਐ ਕੀਤਾ ਤਾਂ ਐ ਨਾ ਹੋ ਜਵੇ, ਜੇ ਸੱਚ ਮਾਰਗ ਤੇ ਚੱਲੇ ਤਾਂ ਉਹ ਕੰਮ ਨਾ ਵਿਗੜ ਜਾਏ, ਉਹ ਨਾ ਵਿਗੜ ਜਾਏ, ਇਹੋ ਜਿਹਾ ਕੁਛ ਉਲਝਣ 'ਚ ਪਿਆ ਹੋਇਆ। ਮਾ ਕੋ ਅਵਲ ਨਾ ਢੰਗ, ਪਰ ਢੰਗ ਹੋਰ ਕੋਈ ਨਹੀਂ ਛੁੱਟਣ ਦਾ ਮੈਨੂੰ ਦੀਂਦਾ। ਸਿੱਧੇ ਚੱਲੇ ਤੇ ਬਿਨਾਂ ਨਿਕਲਣ ਦਾ ਰਸਤਾ ਹੋਰ ਕੋਈ ਨਹੀਂ ਹੈ। ਨਾਨਕ ਗੁਰਮੁਖ ਛੁੱਟੀ ਹੈ। ਨਾਨਕ ਕਹਿੰਦਾ ਗੁਰਮੁਖ ਜਿਹੜੇ ਨੇ ਉਹ ਛੁੱਟਦੇ ਨੇ ਹਰਪ੍ਰੀਤ ਨਾਲ ਜਿਹੜੇ ਜੁੜ ਜਾਂਦੇ ਨੇ, ਜਿਹੜੇ ਆਪਣੇ ਮੂਲ ਨਾਲ ਜੁੜ ਜਾਂਦੇ ਨੇ ਉਹ ਛੁੱਟ ਜਾਂਦੇ ਨੇ।
ਅੱਛਾ, ਉਹਨਾਂ ਦੀ ਬੁੱਧੀ ਗੁਰਮੁਖੀ ਹੋ ਜਾਂਦੀ ਹੈ ਜੀ।
ਹਾਂਜੀ ਹਾਂ,
ਠੀਕ ਹੈ, ਜਿਹੜੇ ਨਹੀਂ ਜੁੜਦੇ ਉਹ ਫਿਰ ਦੁਬਾਰਾ ਭਵ ਸਾਗਰ 'ਚ ਰਹਿਣਗੇ ਹੈ ਜੀ।
ਤੇ ਨੇ ਸਰੀਰ ਫਿਰ ਮਿਲ ਜਾਂਦਾ। ਫਿਰ ਉਹ ਜਿਵੇਂ ਚਪੱਤੀ ਆਉਂਦੀਆਂ ਨੇ, ਪਾਣੀ 'ਚ ਪੈਦਾ ਹੁੰਦੀਆਂ ਨੇ, ਪਾਣੀ 'ਚ ਖਰ ਜਾਂਦੀਆਂ ਨੇ, ਫਿਰ ਪਾਣੀ 'ਚੋਂ ਪੈਦਾ ਹੁੰਦੀਆਂ, ਫਿਰ ਪਾਣੀ 'ਚ ਖਰ ਜਾਂਦੀਆਂ ਨੇ।
ਠੀਕ ਹੈ ਜੀ, ਗੁਰਮੁਖ ਬਣ ਕੇ ਹੀ ਛੁਟਕਾਰਾ ਹੈ। ਤਾਂ ਆਪਾਂ ਨੂੰ ਸਭ ਨੂੰ ਸੇਧ ਲੈਣੀ ਚਾਹੀਦੀ ਹੈ ਵੀ ਆਪਾਂ ਗੁਰਮੁਖ ਬਣਨ ਦੀ ਆਪਣੀ ਕੋਸ਼ਿਸ਼ ਕਰੀਏ।
ਹਾਂਜੀ ਹਾਂ।
ਇੱਥੇ ਮਹੱਲਾ ਪਹਿਲਾ ਦੇ 7ਵੇਂ ਸ਼ਲੋਕ ਦੀ ਸਮਾਪਤੀ ਹੈ ਜੀ। ਬਾਘ ਮਰੈ ਮਨ ਮਾਰੀਐ ਜਿਸ ਸਤਿਗੁਰ ਦੀਖਿਆ ਹੋਏ, ਆਪ ਪਛਾਣੈ ਹਰ ਮਿਲੈ ਬਹੁੜ ਨਾ ਮਰਨਾ ਹੋਏ।
ਬਹੁੜ ਨਾ ਮਰਨਾ ਹੋਏ ਦੇ ਵਿੱਚ ਪਤਾ ਜਾਂ ਮਰਨਾ ਨਹੀਂ ਹੋਣਾ, ਤਾਂ ਉਹ ਬਾਘ ਹੈ, ਉਹ ਮਾਰਨਾ। ਕਾਲੇ ਮਾਰਿਆ। ਮੌਤ ਤਾਂ ਵੈਸੇ ਹੁੰਦੀ ਨਹੀਂ, ਮੌਤ ਦਾ ਜਿਹੜਾ ਡਰ ਹੈ ਉਹੀ ਮਾਰਿਆ। ਜੋਤ ਦੀ ਮੌਤ ਨਹੀਂ ਹੁੰਦੀ ਤੇ ਜੰਮਣ ਮਰਨ ਦਾ ਜਿਹੜਾ ਭਰਮ ਹੈ ਉਹੀ ਮਾਰਿਆ। ਬਾਘ ਮਰੈ ਮਨ ਮਾਰੀਐ, ਜਿਹੜਾ ਜੰਮਣ ਮਰਨ ਦਾ ਭਰਮ ਸੀ ਉਹਦਾ ਹੀ ਨਾਸ ਹੋਇਆ। ਗੁਰ ਪ੍ਰਸਾਦ ਭਰਮ ਕਾ ਨਾਸ। ਕਿਵੇਂ ਮਾਰਿਆ? ਜਿਸ ਸਤਿਗੁਰ ਦੀਖਿਆ ਹੋਏ, ਤਾਂ ਸਤਿਗੁਰ ਦੀ ਦੀਖਿਆ ਮਿਲ ਜਵੇ, ਸਤਿਗੁਰ ਦੀ ਜੋ ਗੱਲ ਕਹੀ ਹੈ ਗੁਰਬਾਣੀ ਦੀ ਸਮਝ ਆ ਜਵੇ ਉਹਦੀ, ਸਤਿਗੁਰ ਦਾ ਗਿਆਨ ਜਿਹਨੂੰ ਮਿਲ ਜਵੇ, ਦੀਖਿਆ ਗਿਆਨ ਹੁੰਦਾ। ਸ਼ਬਦ ਵਿੱਚ ਜੋ ਗਿਆਨ ਹੈ ਉਹ ਦੀਖਿਆ, ਜੋ ਪ੍ਰਾਪਤੀ ਹੋਣੀ ਹੈ ਗੁਰਬਾਣੀ 'ਚ ਉਹੀ ਦੀਖਿਆ। ਸਤਿਗੁਰ ਦੀਖਿਆ ਹੋਈ, ਜਿਹਨੂੰ ਸਤਿਗੁਰ ਨੇ ਜੋ ਸਮਝਾਈ ਹੈ ਗੱਲ ਉਹਦੇ ਸਮਝ ਆ ਗਈ, ਤਾਂ ਉਹਦਾ ਬਾਗ ਜਿਹੜਾ ਹੈ ਜੰਮਣ ਮਰਨ ਦਾ ਭਰਮ ਮਿਟ ਜਾਂਦਾ। ਆਪ ਪਛਾਣੈ ਹਰ ਮਿਲੈ, ਜਦ ਆਪਣੇ ਆਪ ਨੂੰ ਪਛਾਣਦਾ ਹੈ, ਆਪਣਾ ਨਿਰਾਕਾਰੀ ਸਰੂਪ ਪਛਾਣਦਾ ਹੈ, ਤਾਂ ਹਰ ਮਿਲੈ, ਇਹੀ ਹਰ ਦਾ ਮਿਲਾਪ ਹੈ। ਹਰ ਹਰੇ ਇੱਕੋ ਹੀ ਨੇ, ਇੱਕੋ ਹੀ ਜੋਤ ਹੈ, ਇੱਕੋ ਹੀ ਗੱਲ ਹੈ। ਹਰ ਮਿਲੈ, ਬਹੁੜ ਨਾ ਮਰਨਾ ਹੋਏ ਵਾ, ਫੇਰ ਮਰਨਾ ਨਹੀਂ ਹੁੰਦਾ। ਆਪਣੇ ਮੂਲ ਨਾਲ ਜੇ ਜੁੜਿਆ ਰਹੇ ਇਹਦਾ ਮਰਨਾ ਹੁੰਦਾ ਹੀ ਨਹੀਂ। ਜੋਤ ਦਾ ਮਰਨਾ ਨਹੀਂ ਹੁੰਦਾ। ਸਰੀਰ ਦਾ ਇਹਨੂੰ ਚਿੰਤਾ ਰਹਿੰਦੀ ਹੈ, ਛੱਡਣ ਦਾ ਭੈ ਹੈ, ਉਹ ਭੈ ਦੇ ਵਿੱਚ ਕਰਕੇ ਮਰਦਾ।
ਠੀਕ ਹੈ। ਬਾਘ ਦੇ ਅਰਥ ਕੀ ਹੈ ਜੀ? ਬਾਘ ਮਰੈ ਮਨ ਮਾਰੀਐ, ਮਨ ਦੇ ਮਰਨ ਤੋਂ ਬਾਅਦ ਬਾਘ ਮਰਦਾ।
ਜੇ ਮਨ ਮਰ ਜਵੇ ਬਾਘ ਆਪੇ ਮਰ ਗਿਆ। ਉਹ ਜਿਹੜੀ ਕਲਪਨਾ ਮਨ ਦੇ ਵਿੱਚ ਕਲਪਨਾ ਹੈ ਨਾ, ਭੁੱਖ ਹੈ ਮਾਇਆ ਦੀ, ਉਹੀ ਕਾਲ ਕਲਪਨਾ, ਕਲਪਨਾ ਹੀ ਕਾਲ ਹੈ। ਜੇ ਕਲਪਨਾ ਮਰ ਗਈ ਕਾਲ ਮਰ ਗਿਆ। ਮਾਇਆ ਦੀ ਭੁੱਖ ਮਰ ਗਈ ਕਾਲ ਮਰ ਗਿਆ। ਮਾਇਆ ਦੀ ਭੁੱਖ ਮਰ ਗਈ ਮਨ ਵੀ ਮਰ ਗਿਆ। ਦੋ ਇੱਕੋ ਹੀ ਗੱਲ ਹੈ।
ਠੀਕ ਹੈ ਜੀ। ਕੋਈ ਬਾਹਰ ਬਾਘ ਨਹੀਂ ਹੈਗਾ, ਇਹ ਸਾਰੀ ਨਿਰਾਕਾਰੀ ਗੱਲ ਹੈ ਜੀ।
ਹਾਂਜੀ।
ਕੀਚੜ ਹਾਥ ਨਾ ਬੁੱਢਈ ਏਕਾ ਨਦਰ ਨਿਹਾਲ, ਨਾਨਕ ਗੁਰਮੁਖੀ ਉਬਰੇ ਗੁਰ ਸਰਵਰ ਸੱਚੀ ਪਾਲ।
ਜੇ ਬਾਘ ਜਿਹੜੇ ਮਾਰ ਲੈਂਦੇ ਨੇ ਉਹ ਫਿਰ ਮਾਇਆ ਦੇ ਮੋਹ ਦੇ ਚੱਕਰ 'ਚ ਹੱਥ ਨਹੀਂ ਡੋਬਦੇ ਪਾਉਂਦੇ। ਮਨ ਨੂੰ ਮਾਇਆ ਦੇ ਮੋਹ ਦੇ ਵਿੱਚ ਲਿਪਤ ਨਹੀਂ ਕਰਦੇ, ਫਿਰ ਉਹ ਚਿੱਤ ਦਾ ਲਿਪਤ ਪਹਿਲਾਂ ਹੀ ਨਹੀਂ ਹੁੰਦਾ। ਮਾਇਆ ਮੋਹ ਦਾ ਜਿਹੜਾ ਚੱਕੜ ਹੈ ਨਾ, ਸਰੀਰ ਚੱਕੜੇ ਹੈ, ਇਹਦੇ ਨਾਲ ਫਿਰ ਉਹ ਇਹ ਤੋਂ ਲਿਪਤ ਰਹਿੰਦੇ ਨੇ। ਗੁਰਮੁਖ ਮਾਇਆ ਵਿੱਚ ਉਦਾਸੀ ਹੋ ਰਹਿੰਦਾ। ਇੱਕ ਹੈ ਨਜ਼ਰ ਨਿਹਾਲ, ਇੱਕ ਹੋ ਕੇ ਰਹਿੰਦੇ ਨੇ, ਔਰ ਨਾਨਕ ਸਦਾ ਵਿਗਾਸ ਰਹਿੰਦੇ ਨੇ, ਨਿਹਾਲ ਰਹਿੰਦੇ ਨੇ ਸਦਾ ਹੀ, ਖੁਸ਼ ਰਹਿੰਦੇ ਨੇ ਸਦਾ ਹੀ, ਵਿਗਾਸ ਵਿੱਚ ਰਹਿੰਦੇ ਨੇ ਸਦਾ ਹੀ, ਖੇੜੇ 'ਚ ਰਹਿੰਦੇ ਨੇ ਸਦਾ ਹੀ। ਨਾਨਕ ਗੁਰਮੁਖੀ ਉੱਪਰ, ਨਾਨਕ ਕਹਿੰਦਾ ਗੁਰਮੁਖ ਨੇ ਜਿਹੜੇ ਮਾਇਆ ਤੋਂ ਉੱਪਰ ਉੱਠ ਕੇ ਇਸ ਤਰੀਕੇ ਨਾਲ ਰਹਿੰਦੇ ਨੇ। ਗੁਰ ਸਰਵਰ ਸੱਚੀ ਪਾਲ, ਗਿਆਨ ਦੀ ਉਹਨਾਂ ਦੇ ਆਲੇ ਦੁਆਲੇ ਕਾਰ ਹੁੰਦੀ ਹੈ। ਸੰਤੋਖ ਦਾ ਸੂਤ ਹੈ ਨਾ, ਉਹਦੇ ਆਲੇ ਦੁਆਲੇ ਖਿੱਚਿਆ ਹੋਇਆ ਹੁੰਦਾ।
ਪਾਲ ਕਹਿੰਦੇ ਨੇ ਉਹਨਾਂ ਦੇ ਆਲੇ ਦੁਆਲੇ ਵੱਟ ਪਾਈ ਹੁੰਦੀ ਹੈ। ਗਿਆਨ ਵੱਟ ਪਾ ਕੇ ਰੱਖਦਾ, ਮਾਇਆ ਨੂੰ ਨਹੀਂ ਅੰਦਰ ਆਉਣ ਦਿੰਦਾ, ਮਾਇਆ ਦਾ ਮੋਹ ਅੰਦਰ ਨਹੀਂ ਵੜਨ ਦਿੰਦਾ ਹਿਰਦੇ ਦੇ। ਮਾਇਆ ਨਾਲ ਵਰਤਦੇ ਜ਼ਰੂਰ ਨੇ, ਪਰ ਮੋਹ ਨਹੀਂ ਹੈ।
ਕੀਚੜ ਹਾਥ ਨਾ ਬੂਡਈ, ਹਾਥ ਇੱਥੇ ਫਿਰ ਨਿਰਾਕਾਰੀ ਹੱਥ ਦੀ ਗੱਲ ਹੈ ਜੀ।
ਹਾਂ, ਮਨ ਹੱਥੇ ਹੈ, ਮਨ ਨੂੰ ਕਿਹਾ ਹੱਥ ਨਾ ਲਾਈਂ ਕਸੁੰਭੜੇ ਜਲ ਜਾਸੀ ਢੋਲਾ।
ਬੂਢਾ ਹੀ ਅੱਖਰ ਵਰਤਿਆ ਇੱਥੇ ਜਿਹੜਾ ਕਬੀਰ ਸਾਹਿਬ ਵਰਤਦੇ ਆਮ ਹੈ ਜੀ।
ਡੁੱਬਣਾ ਹੁੰਦਾ ਬਾਹਰਲਾ ਜਿਹੜਾ ਸਰੀਰ ਕਰਕੇ, ਬੂਡਾ ਹੁੰਦਾ ਜਿਹੜਾ ਨਿਰਾਕਾਰੀ ਦੁਨੀਆ ਵਿੱਚ ਡੁੱਬੇ ਨੂੰ ਬੂਡਾ ਹੀ ਕਹਿੰਦੇ ਨੇ। ਚੱਲ ਪਿਆ ਹੋਰ ਤਰ੍ਹਾਂ ਦਾ ਹੁੰਦਾ। ਬੂਡਾ ਸਮਾ ਜਾਣਾ, ਡੁੱਬਣਾ ਡੁੱਬਿਆ ਅੱਡ ਰਹਿੰਦਾ। ਜਿਹ ਚ ਡੁੱਬਿਆ ਉਹ ਵੀ ਚੀਜ਼ ਅੱਡ ਹੈ, ਜਿਹੜਾ ਡੁੱਬਿਆ ਉਹ ਵੀ ਅੱਡ ਵੱਖਰਾ ਹੀ ਹੈ। ਜਿਨ੍ਹਾਂ ਨੇ ਗੁਰਮਤਿ ਧਾਰਨ ਕਰ ਲਈ, ਗੁਰਮਤਿ ਨੂੰ ਮੰਨ ਲਿਆ, ਸਮਝ ਲਿਆ, ਉਹ ਉੱਭਰਦੇ ਨੇ, ਉਹ ਉੱਪਰ ਉੱਠ ਖੜਦੇ ਨੇ ਮਾਇਆ ਤੋਂ। ਉਹਨਾਂ ਦੇ ਗੁਰ ਸਰਬਰ ਸੱਚੀ ਪਾਲ, ਉਹਨਾਂ ਦੇ ਜਿਹੜਾ ਮਨ ਹੈ ਉਹਦੇ ਦੁਆਲੇ ਦੁਆਲੇ ਜਿਹੜੀ ਗਿਆਨ ਦੀ ਦੀਵਾਰ ਹੋ ਜਾਂਦੀ ਹੈ, ਸੱਚੇ ਗਿਆਨ ਦੀ ਦੀਵਾਰ, ਉਹ ਅੰਦਰ ਮਾਇਆ ਨਹੀਂ ਜਾਣ ਦਿੰਦੀ। ਮਾਇਆ ਦਾ ਮੋਹ ਉਹਨਾਂ ਦੇ ਮਨ ਵਿੱਚ ਨਹੀਂ ਜਾ ਸਕਦਾ, ਮਾਇਆ ਉਹਨਾਂ ਦੇ ਮਨ ਦੇ ਉੱਤੇ ਪ੍ਰਭਾਵ ਨਹੀਂ ਕਰਦੀ ਹੁੰਦੀ, ਇਸ ਕਰਕੇ ਉੱਭਰੇ ਰਹਿੰਦੇ ਨੇ।
ਕਿ ਕੂੜੇ ਟੁੱਟੇ ਪਾਲ, ਇਹੀ ਗੱਲ ਹੈ ਜੀ।
ਕਿ ਕੂੜੇ ਟੁੱਟੇ ਪਾਲ ਇਹ ਹੈ, ਪਹਿਲਾਂ ਮਨਮੁਖਾਂ ਦੇ ਅੰਦਰ ਮਾਇਆ ਦੀ ਭੁੱਖ ਹੈ। ਮਾਇਆ ਦੀ ਭੁੱਖ ਵਾਲਿਆਂ ਦੇ ਕੂੜ ਦੀ ਪਾਲ ਹੈ। ਮਾਇਆ ਦੀ ਭੁੱਖ ਮਿਟਾ ਕੇ ਸੱਚ ਦੀ ਦੀਵਾਰ ਆਲੇ ਦੁਆਲੇ ਕੀਤੀ ਹੈ ਕਿ ਕੂੜ ਅੰਦਰ ਚਲਾ ਨਾ ਜਾਵੇ। ਪਹਿਲਾਂ ਤਾਂ ਭਰਿਆ ਹੀ ਕੂੜ ਅੰਦਰ, ਮਾਇਆ ਦਾ ਮੋਹ ਭਰਿਆ ਹੋਇਆ, ਵਿਕਾਰ ਭਰੇ ਹੋਏ ਨੇ। ਉਹ ਜਦ ਹਿਰਦਾ ਸਾਫ਼ ਕਰੀਦਾ ਹੁੰਦਾ, ਉਹ ਤੇ ਬਾਅਦ ਸੱਚ ਦੀ ਪਾਲ ਫਿਰ ਆਲੇ ਦੁਆਲੇ ਕਰੀਦੀ ਹੈ। ਪਹਿਲਾਂ ਤਾਂ ਕੂੜ ਦੀ ਪਾਲ ਹੈ ਹੀ।
ਮਨ ਦੀ ਮੱਤ ਹੈ ਨਾ ਜੀ ਆਪਣੇ ਕੋਲ ਜੀ, ਮਨ ਦੀ ਮੱਤ ਨਾਲੇ ਕੋਈ ਆਪਾਂ ਇਸ ਤਰ੍ਹਾਂ ਦੀ ਮੱਤ ਚਲਾਉਂਦੇ ਆ, ਉਹ ਉਹਦੀ ਪਾਲ ਤੋੜ ਸਕਦੀ ਹੈ ਜੀ।
ਪਾਲ ਟੁੱਟਦੀ ਉਹ ਨਹੀਂ ਹੈਗੀ, ਤਾਂ ਮਨੋਕਾਮਨਾ ਤਾਂ ਪੂਰੀਆਂ ਕਰਦੀ ਹੈ। ਪਾਲ ਜੇ ਤੋੜੇ ਤਾਂ ਟੁੱਟੇ, ਤੋੜਦੀ ਉਹ ਨਹੀਂ ਕੋਈ ਮੱਤ ਪਾਲ ਨੂੰ। ਪਾਲ ਨੂੰ ਮਜ਼ਬੂਤ ਕਰਦੀ ਹੈ ਹਰੇਕ ਮੱਤ, ਕੂੜ ਨੂੰ ਮਜ਼ਬੂਤ ਕਰਦੀ ਹੈ। ਮਾਇਆ ਮੰਗਦੀ ਹੈ, ਮਾਇਆ ਦੀਆਂ ਇੱਛਾ ਪੂਰੀਆਂ ਕਰਦੀ ਹੈ, ਮਾਇਆ ਮਿਲਦੀ ਹੈ। ਲੋਕ ਕਹਿੰਦੇ ਨੇ ਇੱਥੋਂ ਉਹ ਇੱਛਾ ਪੂਰੀ ਹੋ ਗਈ, ਇੱਥੋਂ ਆਹ ਸੁੱਖ ਪੂਰੀ ਹੋ ਗਈ। ਉਹ ਤਾਂ ਸਗੋਂ ਮਜ਼ਬੂਤ ਕਰਦੀ ਹੈ ਇਹਨੂੰ, ਤੋੜਨ ਦੀ ਤਾਂ ਗੱਲ ਹੀ ਨਹੀਂ ਹੈਗੀ ਮਨਮੱਤਾਂ 'ਚ। ਪਾਲ ਤੋੜਨੀ ਹੈ, ਪਰ ਮਨਮੱਤਾਂ ਪਾਲ ਤੋੜਨ ਦੀ ਗੱਲ ਹੀ ਨਹੀਂ ਕਰਦੀ।
ਝੂਠੀ ਪਾਲ ਤੋੜ ਕੇ ਸੱਚੀ ਪਾਲ ਆਪਣੇ ਮਨ ਦੇ ਆਲੇ ਦੁਆਲੇ ਖੜ੍ਹੀ ਕਰਨੀ ਹੈ ਜੀ।
ਜੇ ਪਾਲ ਤੋੜਾਂਗੇ ਨਹੀਂ ਤਾਂ ਫਿਰ ਮਾਇਆ ਦੇ ਵਿੱਚ ਰਹਾਂਗੇ। ਮਾਇਆ ਬਾਹਰ ਨਹੀਂ ਨਿਕਲਣ ਦਿੰਦੀ, ਕੂੜ ਦੀ ਪਾਲ ਹੈ ਜਿਹੜੀ, ਉਹ ਬਾਹਰ ਨਹੀਂ ਨਿਕਲਣ ਦਿੰਦੀ ਮਾਇਆ ਤੋਂ ਸਾਨੂੰ।
ਜਿਹੜੇ ਗੁਰਮੁਖ ਹੈ ਉਹਨਾਂ ਨੇ ਸੱਚੀ ਪਾਲ ਕੀਤੀ ਹੋਈ।
ਸੱਚੀ ਪਾਲ ਮਾਇਆ ਤੋਂ ਦੀ ਤੋੜ ਕੇ ਸੱਚ ਅੰਦਰ ਰੱਖ ਕੇ ਫਿਰ ਵੀ ਮਾਇਆ ਨਾ ਫੇਰ ਨਾ ਵੜ ਜਵੇ ਅੰਦਰ ਕੂੜ, ਤਾਂ ਪਾਲ ਕੀਤੀ ਹੈ।
ਠੀਕ ਹੈ ਜੀ, ਇੱਥੇ 8ਵੇਂ ਸ਼ਲੋਕ ਦੀ ਸਮਾਪਤੀ ਹੈ ਜੀ।